ਦੋਸਤੋ, ਲੱਗਦਾ ਹੈ ਭਾਈ ਗੁਰਦੀਪ ਸਿੰਘ ਖੇੜਾ ਨੇ ਜਿਹੜੀ ਅਕਾਲੀ ਦਲ ਬਾਦਲ ਦੀ ਸਟੇਜ ਤੋਂ ਸਪੀਚ ਦਿੱਤੀ ਸੀ, ਉਹ ਉਹਨਾਂ ਦੇ ਹੱਕ ਦੇ ਵਿੱਚ ਘੱਟ ਤੇ ਉਹਨਾਂ ਦੇ ਬਰਖਲਾਫ ਕਾਫੀ ਜ਼ਿਆਦਾ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜਿਹੜਾ ਲੋਕਾਂ ਦਾ ਜੇਕਰ ਤੁਸੀਂ ਵੇਖੋ ਕਿ ਰੌ ਹੈ ਜਿਹੜਾ, ਉਹ ਕਾਫੀ ਉਹਨਾਂ ਦੇ ਖਿਲਾਫ ਹੈ। ਆਪਣੀ ਵੀ ਜਿਹੜੀ ਪਿਛਲੀ ਗੱਲਬਾਤ ਆ, ਉਹਦੇ ਥੱਲੇ ਵੀ ਜਿਹੜੇ ਸੱਜਣਾ ਨੇ ਕਮੈਂਟਸ ਕੀਤੇ ਨੇ, ਉਹ ਮੋਸਟਲੀ ਭਾਈ ਗੁਰਦੀਪ ਸਿੰਘ ਖੇੜਾ ਦੇ ਜਿਹੜਾ ਬਰਖਲਾਫ ਹੀ ਨਜ਼ਰ ਆ ਰਹੇ ਨੇ। ਤੇ ਜਿਹੜਾ ਕਿਉਂਕਿ ਇਹਦੀ ਇੱਕ ਬਹੁਤ ਵੱਡੀ ਵਜ੍ਹਾ ਆ, I think ਕਿਤੇ ਨਾ ਕਿਤੇ ਸ਼ਾਇਦ ਇਹ ਗੱਲ ਦਾ ਤਾਂ ਪਹਿਲਾਂ ਖੇੜਾ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਅਕਾਲੀ ਦਲ ਦੇ ਖਿਲਾਫ ਜਿਹੜਾ ਲੋਕਾਂ ਦੇ ਵਿੱਚ ਇੱਕ ਜਿਹੜਾ ਭਾਰੀ ਰੋਹ ਹੈ, ਉਹ ਜਿਹੜੇ ਇਸੇ ਕਰਕੇ ਆਪਾਂ ਬਹੁਤ ਵਾਰ ਇਹ ਗੱਲ ਕਰਦੇ ਆ ਕਿਹਾ ਕਿ ਚਾਹੇ ਜਿਹੜੇ ਸੋ ਕਾਲਡ ਬਾਗੀ ਵੀ ਨੇ, ਉਹਨਾਂ ਦੇ ਖਿਲਾਫ ਵੀ ਲੋਕੀ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਇਹ ਕੋਈ ਜਿਹੜਾ ਆਈਸੋਲੇਟਡ ਇਨਸੀਡੈਂਟ ਨਹੀਂ, ਇੱਕ ਅੱਧੀ ਗੱਲ ਨਹੀਂ ਕਿ ਕੋਈ ਪਿਛਲੀ ਵਾਰ ਲੋਕਾਂ ਨੂੰ ਐਂਟੀ ਇਨਕੰਬੈਂਸੀ ਹੋ ਗਈ, ਇਹਦੇ ਚੱਲਦਿਆਂ ਲੋਕਾਂ ਨੇ ਉਹਨਾਂ ਨੂੰ ਜਿਹੜਾ ਸਰਕਾਰ ਤੋਂ, ਸੱਤਾ ਤੋਂ ਲਾਂਭੇ ਕਰਤਾ। ਇੱਕ ਲੰਬਾ ਚੱਲਿਆ ਆਉਂਦਾ ਕਈ ਗੱਲਾਂ ਦਾ ਸਿਲਸਿਲਾ ਆ, ਜਿਹਨੂੰ ਕਿ ਜਦ ਤੱਕ ਉਹ ਬਹਿ ਕੇ ਹੱਲ ਨਹੀਂ ਕਰ ਲੈਂਦੇ, ਤਦ ਤੱਕ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੀ ਆਵਾਮ ਹੈ ਜਾਂ ਖਾਸ ਕਰਕੇ ਪੰਥਕ ਹਲਕੇ ਜਿਨ੍ਹਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਿਰ ਦੇ ਵੱਲੋਂ, ਉਹ ਉਹਨਾਂ ਦੇ ਵੱਲ ਨੂੰ ਨਹੀਂ ਜਾਣਗੇ। ਤੇ ਜਿਹੜਾ ਵੀ ਜਿਹੜਾ ਵੀ ਸ਼ਖਸ, ਜਿਹੜਾ ਵੀ ਲੀਡਰ ਜਾ ਕੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਦੇ ਵਿੱਚ ਬੋਲਦਾ, ਕਿਤੇ ਨਾ ਕਿਤੇ ਲੋਕੀ ਉਹਨਾਂ ਦੇ ਜਿਹੜਾ ਬਰਖਲਾਫ ਹੋ ਜਾਂਦੇ ਨੇ, ਤਾਂ ਨਹੀਂ ਹੁੰਦੇ। ਪਰ ਕਿਉਂਕਿ bhai amritpal singh ਉਹਨਾਂ ਦੀ ਕਾਫੀ ਜ਼ਿਆਦਾ ਮਕਬੂਲੀਅਤ ਆ ਤੇ ਖੇੜਾ ਸਾਹਿਬ ਨੇ ਬਿਨਾਂ ਨਾਮ ਲਏ ਜ਼ਿਆਦੇ ਉਹਨਾਂ ਦੇ ਉੱਤੇ ਜਿਹੜੇ ਨਿਸ਼ਾਨੇ ਲਾਏ ਨੇ, ਲੋਕਾਂ ਨੇ ਕਾਫੀ ਸਖਤ ਲੈਂਗੁਏਜ ਵੀ ਇਸਤੇਮਾਲ ਕੀਤੀ ਆ ਭਾਈ ਗੁਰਦੀਪ ਸਿੰਘ ਖੇੜਾ ਦੇ ਖਿਲਾਫ। ਸੋ ਜਿਹੜਾ ਇਹ ਕੀ ਇਹਨਾਂ ਨੂੰ ਇਹ ਕਦਮ ਪੇ ਕਰੇਗਾ ਜਾਂ ਨਹੀਂ, ਇਹ ਐਟ the moment ਤਾਂ ਬਿਲਕੁਲ ਨਹੀਂ ਨਜ਼ਰ ਆ ਰਿਹਾ। ਲੱਗਦਾ ਕਿ ਪੁੱਠਾ ਹੀ ਐਕਚੁਅਲੀ ਪਿਆ ਕਿ ਜਿੱਥੇ ਪਹਿਲਾਂ ਇਹਨਾਂ ਨੇ ਜਦੋਂ ਲੱਗਦਾ ਸੀ ਕਿ ਜਿਹੜਾ ਕਿ ਅਸੀਂ ਵੀ ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਬਹੁਤ ਕੁਝ ਕਿਹਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਿਰ ਵੱਲੋਂ, ਵਿਰਸਾ ਸਿੰਘ ਵਲਟੋਹਾ ਜਿਹੜੇ ਚੋਣ ਲੜ ਰਹੇ ਸੀਗੇ, ਤੁਹਾਨੂੰ ਪਤਾ ਕਿ ਉਹਨਾਂ ਨੇ ਬੜਾ ਖੁੱਲ੍ਹ ਕੇ ਜਿਹੜਾ ਉਹ ਬੋਲੇ ਨੇ ਇਸ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਾਂ ਬਾਕੀ ਜਿੰਨੇ ਵੀ ਜਿਹੜੇ ਇਹ ਇਹ ਇੱਕ ਸਾਥੀ ਸੀਗੇ ਉਹਨਾਂ ਦੇ। ਪਰ ਲੱਗਦਾ ਸੀ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸ਼ਾਇਦ ਜਿਹੜਾ ਅਕਾਲੀ ਦਲ ਕੋਸ਼ਿਸ਼ ਕਰੇਗਾ ਕਿ ਅਸੀਂ ਹੁਣ ਜਿਹੜੀ ਆਪਣੀ ਜਿਹੜੀ ਆ ਸਥਿਤੀ ਨੂੰ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕਰੇਗਾ, ਆਪਣੇ ਸਟੈਂਡ ਨੂੰ ਬਦਲਣ ਦੀ ਕੋਸ਼ਿਸ਼ ਕਰੇਗਾ, ਪਰ ਉਹਨਾਂ ਨੇ ਆਪਣਾ ਬਿਆਨੀਆ ਜਿਹੜਾ ਉਹ ਸੇਮ ਹੀ ਰੱਖਿਆ ਨਜ਼ਰ ਆਇਆ ਤੇ ਹੋਰ ਸਖਤੀ ਦੇ ਨਾਲ ਜਿਹੜਾ ਉਹ ਇਹਨਾਂ ਦੇ ਖਿਲਾਫ ਗਏ ਨੇ। ਤੇ ਤਾਂ ਹੀ ਮੈਂ ਲਾਸਟ ਟਾਈਮ ਇਹ ਗੱਲ ਕਹੀ ਸੀ ਕਿ ਲੱਗਦਾ ਇਦਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਇੱਕ ਤਰੀਕੇ ਨਾਲ ਆਪਣਾ ਖਿਡਾਰੀ ਜਿਹੜਾ ਮੈਦਾਨ ਦੇ ਵਿੱਚ ਲਿਆਂਦਾ ਗਿਆ ਭਾਈ ਗੁਰਦੀਪ ਸਿੰਘ ਖੇੜਾ ਦੀ ਸ਼ਕਲ ਦੇ ਵਿੱਚ, ਕਿਉਂਕਿ ਉਹ ਵੀ ਇੱਕ ਬੰਦੀ ਸਿੰਘ ਨੇ ਜਿਹੜਾ ਉਹਨਾਂ ਦਾ ਪਿਛਲਾ ਜਿਹੜਾ ਸੰਘਰਸ਼ ਰਿਹਾ ਆਪਣਾ, ਉਹਦੇ ਵਿੱਚ ਉਹ ਉਹਨਾਂ ਦੀ ਇੱਕ ਭੂਮਿਕਾ ਰਹੀ ਹੈ, ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ, ਲੋਕਾਂ ਦਾ ਉਹਨਾਂ ਦੇ ਪ੍ਰਤੀ ਸਤਿਕਾਰ ਆ।
ਪਰ ਜਿਵੇਂ ਮੈਂ ਕਿਹਾ ਕਿ ਸੋਸ਼ਲ ਮੀਡੀਆ ਤੇ ਲੋਕਾਂ ਨੇ ਕਾਫੀ ਇਸ ਗੱਲ ਤੇ ਇਤਰਾਜ਼ ਜ਼ਾਹਿਰ ਕੀਤਾ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਖੇੜਾ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਤੇ ਕਾਫੀ ਉਹਨਾਂ ਨੇ ਗੱਲਾਂ ਕੀਤੀਆਂ ਵੀ ਇਦਾਂ ਦੀਆਂ, ਕਾਫੀ ਜਿਹੜੇ ਉਹਨਾਂ ਨੇ ਕਲੇਮ ਕੀਤੇ ਆ। ਆਬਵੀਅਸਲੀ ਦੂਜੇ ਪਾਸਿਓਂ ਹਾਲਾਂਕਿ ਉਹਨਾਂ ਨੇ ਰਿਸਟ੍ਰੇਨ ਸ਼ੋ ਕੀਤਾ। ਈਵਨ ਦਾਦੂਵਾਲ ਸਾਹਿਬ ਨੇ ਵੀ ਜਿਹੜਾ ਉਹਨਾਂ ਨੇ ਜਵਾਬ ਉਹਨਾਂ ਨੇ ਇਸ ਤਰੀਕੇ ਨਾਲ ਦਿੱਤਾ, ਜ਼ਰੂਰ ਹੈ ਕਿ ਸਾਡੇ ਕੋਲ ਆਏ ਸੀ ਉਦੋਂ ਇਹ ਹੋਰ ਤਰੀਕੇ ਦੀਆਂ ਗੱਲਾਂ ਕਰਦੇ ਸੀ, ਪਰ ਉਹਨਾਂ ਨੇ ਵੀ ਕਿਹਾ ਕਿ ਸਾਡੇ ਸਤਿਕਾਰਤ ਨੇ। Bhai amritpal singh ਉਹਨਾਂ ਦੇ ਪਿਤਾ ਜੀ ਨੇ ਵੀ ਇਹ ਗੱਲ ਕਹੀ ਕਿ ਜੀ ਸਾਡੇ ਜਿਹੜਾ ਸਤਿਕਾਰਯੋਗ ਨੇ, ਵੀ ਉਹਨਾਂ ਨੇ ਕੋਈ ਸਪਸ਼ਟ ਜਿਹੜਾ ਬਹੁਤ ਖੁੱਲ੍ਹ ਕੇ ਜਿਹੜਾ ਇਹਨਾਂ ਤੇ ਕੋਈ ਤਨਕੀਦ ਨਹੀਂ ਕੀਤੀ, ਬੜੇ ਜਿਹੜੇ ਚੰਗੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਇਹਨਾਂ ਦੀ ਗੱਲ ਨੂੰ ਨਕਾਰਿਆ। ਸੋ ਇਹ ਹੁਣ ਜਿਹੜਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਆਪਣਾ ਫਾਇਦਾ ਕਰਦੇ ਕਰਦੇ ਇੱਧਰਲੇ ਪਾਸਿਓਂ ਹੋਰ ਨੁਕਸਾਨ ਨਾ ਕਰਾ ਲੈਣ ਕਿ ਇੱਕ ਹੋਰ ਜਿਹੜੀ ਆ ਕਹਿ ਲਓ ਕਿ ਲੋਕਾਂ ਦੇ ਵਿੱਚ ਗੱਲ ਚਲੀ ਜਾਵੇ ਵੀ ਹਜੇ ਵੀ ਇਹ ਉਹ ਪੁਰਾਣੀਆਂ ਗੱਲਾਂ ਤੇ ਜਿਹੜਾ ਖੜੇ ਨੇ। ਤੇ ਉਧਰੋਂ ਮੈਂ ਜਾਖੜ ਸਾਹਿਬ ਦਾ ਬਿਆਨ ਸੁਣ ਰਿਹਾ ਸੀਗਾ, ਉਹਨਾਂ ਨੇ ਜਿਹੜਾ ਕਿਉਂਕਿ ਇਹਨਾਂ ਨੇ ਕਾਫੀ ਗੱਲਾਂ ਕੀਤੀਆਂ ਵੀ ਹਰਿਆਣਾ ਕਮੇਟੀ ਨੂੰ ਲੈ ਕੇ, ਤਾਂ ਜਾਖੜ ਸਾਹਿਬ ਨੇ ਕਿਹਾ ਕਿ ਬੀਜੇਪੀ ਕਦੇ ਵੀ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਕੋਈ ਵੀ ਜਿਹੜਾ ਜਿਹੜੀ ਆ ਉਹ ਮੁਦਾਖਲਤ ਨਹੀਂ ਕਰਦੀ। ਹਰਿਆਣੇ ਦੇ ਵਿੱਚ ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਬੱਕਰੀ ਬਣੀ, ਉਦੋਂ ਕਾਂਗਰਸ ਦੀ ਸਰਕਾਰ ਸੀ ਉੱਥੇ। ਸੀ ਜਾਖੜ ਸਾਹਿਬ ਦਾ ਮੈਂ ਹੁਣੇ ਬਿਆਨ ਵੇਖ ਰਿਹਾ ਸੀਗਾ। ਤੇ ਇਹ ਅੱਛਾ ਇਹਦੇ ਵਿੱਚ ਇਹ ਵੀ ਆ ਜਿਹੜੇ ਬਾਗੀ ਅਕਾਲੀ ਨੇ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੱਲ ਜਿਹੜੀ ਆ ਗੁਰਚਰਨ ਸਿੰਘ ਟੌਹੜਾ ਹੁਣੀ ਜਿਹੜੇ ਸਾਬਕਾ ਅਕਾਲੀ ਲੀਡਰ ਨੇ, ਵੱਡੇ ਅਕਾਲੀ ਲੀਡਰ ਨੇ, ਜਿਹੜਾ ਇਹਨਾਂ ਦੇ ਕੰਟੈਂਪਰੇਰੀ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ, ਤੇ ਪੰਜਾਬ ਦੀ ਸਿਆਸਤ ਜਾਂ ਕਹਿ ਲਓ ਕਿ ਪੰਥਕ ਸਿਆਸਤ ਬਹੁਤ ਲੰਬਾ ਸਮਾਂ ਟੌਹੜਾ ਬਾਦਲ, ਟੌਹੜਾ ਵਰਸਸ ਬਾਦਲ ਜਾਂ ਬਾਦਲ ਟੌਹੜਾ ਇਕੱਠੇ ਹੋ ਕੇ ਕੀ ਕਰਦੇ ਨੇ, ਇਹਨਾਂ ਜਿਹੜਾ ਨਾਵਾਂ ਦੇ ਨਾਲ ਚੱਲਦੀ ਰਹੀ ਆ। ਅਖਬਾਰਾਂ ਦੀਆਂ ਸੁਰਖੀਆਂ ਇਹ ਦੋ ਨਾਵਾਂ ਦੇ ਨਾਲ ਅੱਗੇ ਵਧਦੀਆਂ ਰਹੀਆਂ ਪੰਜਾਬ ਦੇ ਵਿੱਚ ਲੰਬਾ ਸਮਾਂ। ਸੋ ਟੌਹੜਾ ਸਾਹਿਬ ਦੀ ਜਿਹੜੀ ਆ ਉਹਨਾਂ ਦੇ ਇੱਕ ਸਮਾਗਮ ਨੂੰ ਲੈ ਕੇ ਇਹਨਾਂ ਦੀ ਮੀਟਿੰਗ ਸੀਗੀ ਜਿਹੜੇ ਬਾਗੀ ਅਕਾਲੀ ਲੀਡਰਸ ਨੇ, ਤੇ ਇਹਨਾਂ ਨੇ ਵੀ ਦੱਸਦੇ ਆ ਕਿ ਬਾਹਰ ਆ ਕੇ ਇਹ ਗੱਲਾਂ ਬਾਤਾਂ ਕੀਤੀਆਂ ਕਿ ਭਾਈ ਇਹ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬੰਦੀ ਸਿੰਘਾਂ ਦੇ ਵਿਚਕਾਰ ਤੇ nsa ਜਿਨ੍ਹਾਂ ਦੇ ਉੱਤੇ ਲੱਗਾ ਹੋਇਆ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਵੱਖ ਕਰਨ ਦੀ, ਇਹ ਗਲਤ ਗੱਲ ਹੈ। ਕਿਉਂਕਿ ਤੁਹਾਨੂੰ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਲਗਾਤਾਰ ਕੀਤੀ ਹੈ ਕਿ ਜੀ ਉਹਨਾਂ ਨੂੰ ਛੁਡਾਈਏ ਜਿਹੜੇ ਚਾਲੀ ਚਾਲੀ ਸਾਲ ਤੋਂ ਜਾਂ ਲੰਬੇ ਸਮੇਂ ਤੋਂ ਅੰਦਰ ਨੇ, ਜਾਂ ਜਿਹੜਿਆਂ ਨੂੰ ਸਾਲ ਡੇਢ ਸਾਲ ਹੋਇਆ ਉਹਨਾਂ ਦਾ ਵੀ ਆਬਵੀਅਸਲੀ ਤੁਸੀਂ ਸਮਝ ਸਕਦੇ ਹੋ ਇਸ਼ਾਰਾ ਕਿੱਧਰ ਨੂੰ ਆ, dibrughad jail ਵੱਲ ਨੂੰ ਆ, ਕਿ ਅਸੀਂ bhai amritpal singh ਤੇ ਉਹਨਾਂ ਦੇ ਸਾਥੀਆਂ ਨੂੰ ਛੁਡਾਈਏ, ਜਾਂ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਕਹਿਣਾ ਕਿ ਅਸੀਂ ਉਹਨਾਂ ਨੂੰ ਛੁਡਾਈਏ ਜਿਹੜੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਰਹੇ। ਤੇ ਆਬਵੀਅਸਲੀ ਜਿਹੜਾ ਇਹ ਬਾਗੀ ਅਕਾਲੀ ਨੇ, ਇਹਨਾਂ ਨੇ ਕਿਹਾ ਕਿ ਇਹ ਬਹੁਤ ਗਲਤ ਗੱਲ ਹੈ ਕਿ ਜਿਹੜਾ ਤੁਸੀਂ ਜਿਹੜਾ ਬੰਦੀ ਸਿੰਘਾਂ ਦੇ ਵਿਚਕਾਰ ਤੇ ਜਿਹੜਾ ਇਹ nsa ਜਿਨ੍ਹਾਂ ਸਿੰਘਾਂ ਦੇ ਉੱਤੇ ਲੱਗਾ ਹੋਇਆ ਵੀ ਇਹਨਾਂ ਦੇ ਵਿੱਚ ਤੁਸੀਂ ਕੋਈ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਇਹ ਇਹ I think is not gonna end well for Sardar Sukhbir Singh Badal, ਕਿਉਂਕਿ ਇਹ ਜਿਹੜੇ ਆ ਇਸ ਸਮੇਂ ਤਾਂ ਐਕਚੁਅਲੀ ਉਹ ਜੋ ਵੀ ਕਰ ਰਹੇ ਨੇ ਕਿਤੇ ਨਾ ਕਿਤੇ ਉਹਨਾਂ ਦੇ ਉਲਟ ਹੀ ਜਾ ਰਿਹਾ, ਕਿਉਂਕਿ ਇਹਦੀ ਇੱਕ ਬਹੁਤ ਵੱਡੀ ਵਜ੍ਹਾ ਇਹ ਵੀ ਹੈ ਕਿ ਇਹ ਵੀ ਨਜ਼ਰ ਆ ਰਿਹਾ ਕਿ ਉਹ ਆਪਣੀਆਂ ਗਲਤੀਆਂ ਹੋਈਆਂ ਕਬੂਲਦੇ ਜਿਹੜੇ ਆ ਜੋ ਵੀ ਉਹਨਾਂ ਤੋਂ ਹੋਈਆਂ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਉਹ ਇੱਕ ਜਨਰਲੀ ਗੱਲ ਤਾਂ ਕਰਦੇ ਨੇ ਕਿ ਸਾਡੇ ਤੋਂ ਸਾਡੇ ਜਦੋਂ ਅਸੀਂ ਸਰਕਾਰ ਦੇ ਵਿੱਚ ਸੀਗੇ ਉਦੋਂ ਜੋ ਵੀ ਗਲਤੀਆਂ ਹੋਈਆਂ ਉਹਨਾਂ ਦੇ ਲਈ ਖਿਮਾ ਜਾਚਨਾ ਕਰਦੇ ਨੇ ਉਹ, ਪਰ ਜਿਹੜੇ ਜਿਹੜੀਆਂ ਗੱਲਾਂ ਲੋਕਾਂ ਦੇ ਦਿਲਾਂ ਦੇ ਵਿੱਚ ਨੇ ਉਹ ਕਿਤੇ ਨਾ ਕਿਤੇ ਉਸੇ ਤਰੀਕੇ ਨਾਲ ਘਰ ਕੀਤੀਆਂ ਹੋਈਆਂ ਉਹਨਾਂ ਨੂੰ ਉਹ ਜਿਹੜਾ ਉਹਨਾਂ ਤੇ ਗੱਲ ਕਰਦੇ ਹੋਏ ਨਜ਼ਰ ਨਹੀਂ ਆਉਂਦੇ। ਤੇ ਉੱਤੋਂ ਉਹ ਇਹ ਕਹਿੰਦੇ ਨੇ ਕਿ ਭਾਈ ਤੁਹਾਡੀ ਗਲਤੀ ਹੈ।
ਸੰਗਰੂਰ ਵਾਲਿਓ, ਤੁਸੀਂ Bhagwant Maan ਨੂੰ ਜਿਤਾਇਆ ਸੀ, ਤੁਸੀਂ ਇਹ ਬਾਹਰਲੇ ਲੋਕਾਂ ਨੂੰ ਲੈ ਕੇ ਆਏ। ਹੁਣ giddarbaha ਦੇ ਵਿੱਚ ਮੈਂ ਇੱਕ ਉਹਨਾਂ ਦੀ ਹੁਣੇ ਵੀਡੀਓ ਵੇਖ ਰਿਹਾ ਸੀ। ਇੱਕ ਤਾਂ ਬੜੀ ਇੰਟਰਸਟਿੰਗ ਗੱਲ ਹੋ ਗਈ ਹੈ ਕਿ ਹੁਣ ਕੀ ਗਿੱਦੜਬਾਹੇ ਤੋਂ ਉਹ ਜਿਹੜੇ ਆ ਹੋ ਸਕਦੇ ਆ ਉਮੀਦਵਾਰ ਜਿਹੜੇ ਅਕਾਲੀ ਦਲ ਦੇ, ਜਾਂ ਡਿੰਪੀ ਢਿੱਲੋਂ ਹੋ ਸਕਦੇ ਆ। ਡਿੰਪੀ ਢਿੱਲੋਂ ਨੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਚੋਣ ਲੜਨੀ ਹੈ, ਤਾਂ ਉਹਨਾਂ ਨੇ ਕਿਹਾ ਜੇ ਮੈਂ ਚੋਣ ਲੜੀ ਤਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਲੜ ਰਹੇ ਨੇ, ਜੋ ਲੜ ਰਹੇ ਨੇ ਤਾਂ ਵੀ ਮੈਂ ਹੀ ਲੜ ਰਿਹਾ, ਮੇਰੇ ਲਈ ਪਰਿਵਾਰ ਵਾਲੀ ਗੱਲ ਹੈ। ਅੱਛਾ, ਇੱਥੇ ਜਿਹੜੇ ਡਿੰਪੀ ਢਿੱਲੋਂ ਹੋਣੀ ਆ, ਉਹਨਾਂ ਨੇ ਇੱਕ ਗੱਲ ਬੜੀ ਜਿਹੜੀ ਆ ਸਪਸ਼ਟ ਕੀਤੀ ਆ ਕਿ ਉਹਨਾਂ ਨੂੰ ਉਹਨਾਂ ਦੇ ਨਾਲ ਰਾਬਤੇ ਕੀਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਮੇਰੇ ਨਾਲ ਰਾਬਤਾ ਕੀਤਾ ਜਾ ਰਿਹਾ, ਪਰ ਮੈਂ ਦੱਸਣਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਮੇਰੇ ਪਰਿਵਾਰਕ ਰਿਸ਼ਤੇ ਨੇ ਤੇ ਮੈਂ ਉਹਨਾਂ ਨੂੰ ਨਹੀਂ ਛੱਡਣਾ, ਤੇ ਗਿੱਦੜਬਾਹੇ ਦੀ ਸੀਟ ਤੋਂ ਚਾਹੇ ਕੋਈ ਵੀ ਖੜਾ ਹੋਵੇ ਤੇ ਅਸੀਂ ਜਿਹੜਾ ਸਾਡੇ ਲਈ ਇੱਕੋ ਹੀ ਗੱਲ ਆ, ਅਸੀਂ ਇਹ ਸਾਡੀ ਪਰਿਵਾਰਕ ਗੱਲ ਆ। ਤੇ ਜਿਹੜਾ ਕਿਉਂਕਿ ਗਿੱਦੜਬਾਹੇ ਦੀ ਸੀਟ ਵੈਸੇ ਹੁਣ ਦੋ ਤਿੰਨ ਵਾਰ ਜਿਹੜਾ ਰਾਜਾ ਵੜਿੰਗ ਹੋਣੀ ਜਿੱਤੇ ਨੇ, ਪਰ ਇੱਥੇ ਨਾਲ ਦੀ ਨਾਲ ਇਹ ਵੀ ਹੈ ਕਿ ਰਾਜਾ ਵੜਿੰਗ ਹੋਣੀ ਵੈਸੇ ਤਾਂ ਚਲੋ ਉਹਨਾਂ ਨੇ ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਨੇ ਉਹ ਇਸ ਸਮੇਂ, ਪਰ ਉਹ ਜਿਹੜਾ ਕਿਉਂਕਿ ਕਾਫੀ ਨਾਮ ਚੱਲਦਾ ਰਿਹਾ ਕਿ ਹੋ ਸਕਦਾ ਉਹਨਾਂ ਦੀ ਜਿਹੜੀ ਵਾਈਫ ਆ ਅੰਮ੍ਰਿਤਾ ਵੜਿੰਗ, ਜਿਹੜੇ ਕਾਫੀ ਐਕਟਿਵ ਨੇ ਪੋਲਿਟਿਕਸ ਦੇ ਵਿੱਚ, ਵੀ ਉਹ ਹੋ ਸਕਦਾ ਗਿੱਦੜਬਾਹੇ ਦੀ ਜਿਹੜੀ ਸੀਟ ਤੋਂ ਆ ਜਾਣ। ਪਰ ਨਾਲ ਦੀ ਨਾਲ ਖਬਰਾਂ ਇਹ ਵੀ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਜਿਹੜੇ ਰਾਜਾ ਵੜਿੰਗ ਹੋਣੀ ਆ ਉਹ ਸੋਚ ਰਹੇ ਨੇ ਮੁਕਤਸਰ ਜਾਣ ਲਈ, ਮੁਕਤਸਰ ਹੀ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ, ਕਿ ਉਹ ਮੁਕਤਸਰ ਵੱਲ ਜਾਣ ਦੇ ਬਾਬਤ ਸੋਚ ਰਹੇ ਨੇ ਕਿ ਉਧਰ ਨੂੰ ਮੂਵ ਕਰ ਜਾਣ ਉਹ। ਸੋ ਇਸ ਕਰਕੇ ਗਿੱਦੜਬਾਹੇ ਦੀ ਸੀਟ ਵੈਸੇ ਵੀ ਇੱਕ ਵਾਰ ਆਲਰੇਡੀ ਇਹ ਇਤਿਹਾਸਕ ਗੱਲ ਆ, ਜਿਹੜਾ ਪਚਾਨਵੇਂ ਦਾ ਦੌਰ ਸੀਗਾ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਸ ਸਮੇਂ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਹੰਗਾਰਾ ਇਸੇ ਗਿੱਦੜਬਾਹੇ ਦੀ ਜਿਮਨੀ ਚੋਣ ਨੇ ਦਿੱਤਾ ਸੀ, ਜਦੋਂ ਮਨਪ੍ਰੀਤ ਸਿੰਘ ਬਾਦਲ ਦੀ ਜਿੱਤ ਹੋਈ ਸੀ ਕੁਝ ਕੁ ਵੋਟਾਂ ਦੇ ਨਾਲ। ਬੇਅੰਤ ਸਿੰਘ ਦੀ ਬਹੁਤ ਜਿਹੜੀ ਆ ਤਾਕਤਵਰ ਜਿਹੜੀ ਸਰਕਾਰ ਸੀਗੀ, ਜਿਹੜੀ ਕਿ ਆਪਣੇ ਸਰਕਾਰੀ ਅਮਲੇ ਫੈਲੇ ਦੇ ਜ਼ੋਰ ਤੇ ਜਿਹੜੀ ਆ ਤਾਕਤਵਰ ਬਣੀ ਹੋਈ ਸੀ, ਉਹਨੂੰ ਮਾਤ ਦਿੱਤੀ ਸੀ ਤੇ ਅਕਾਲੀ ਦਲ ਦੇ ਨਾਲ ਹੋਰ ਵੀ ਇਕੱਠੀਆਂ ਹੋਈਆਂ ਸੀ ਤਰ੍ਹਾਂ ਆਪੋਜੀਸ਼ਨ ਦੀਆਂ ਕਈ ਪਾਰਟੀਆਂ, ਮਨਪ੍ਰੀਤ ਸਿੰਘ ਬਾਦਲ ਇੱਥੋਂ ਜਿੱਤੇ ਸੀ। ਸੋ ਇਸ ਕਰਕੇ ਹੁਣੇ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ ਨਜ਼ਰ ਆਈ ਹੈ ਨਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਹਲਕੇ ਦਾ ਬਹੁਤ ਖਿਆਲ ਰੱਖਦੇ ਸੀ, ਕਰੋਨਾ ਟਾਈਮ ਉਹ ਇਕੱਲੇ ਇਕੱਲੇ ਨੂੰ ਫੋਨ ਕਰਕੇ ਪੁੱਛਦੇ ਰਹੇ ਕਿਸੇ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ ਜਾਂ ਨਹੀਂ, ਉਹਨਾਂ ਨੂੰ ਬਹੁਤ ਖਿਆਲ ਸੀਗਾ ਇਸ ਹਲਕੇ ਦਾ। ਉਹਨਾਂ ਨੇ ਕਿਹਾ ਸੀ ਕਿ ਇਹਦਾ ਹਮੇਸ਼ਾ ਆਪਾਂ ਇਹਦਾ ਖਿਆਲ ਰੱਖਣਾ ਤੇ ਹੁਣ ਤੁਸੀਂ ਵੀ ਖਿਆਲ ਰੱਖਿਓ ਸਾਡਾ। ਸੋ ਤੁਸੀਂ ਵੀ ਜਿਹੜਾ ਇੱਕ ਥਾਂ ਦੇ ਬਜ਼ੁਰਗਾਂ ਦੇ ਨਾਲ ਗੱਲ ਕਰਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨਜ਼ਰ ਆਉਂਦੇ ਨੇ, ਜਿੱਥੇ ਉਹ ਕਹਿੰਦੇ ਨੇ ਕਿ ਹੁਣ ਉਹਨਾਂ ਦੇ ਵਾਂਗੂ, ਭਾਵ ਪ੍ਰਕਾਸ਼ ਸਿੰਘ ਬਾਦਲ ਦੇ ਵਾਂਗੂ ਮੇਰੇ ਸਿਰ ਤੇ ਵੀ ਹੱਥ ਰੱਖਿਓ, ਤੇ ਜਿੱਦਾਂ ਸੱਥ ਦੇ ਵਿੱਚ ਬੈਠੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਨੇ। ਸੋ ਸ਼ਾਇਦ ਹੋ ਸਕਦਾ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸੋਚ ਰਹੇ ਹੋਣ ਕਿ ਜਿੰਨੀਆਂ ਬਹੁਤ ਸਾਰੀਆਂ ਪ੍ਰੋਬਲਮਸ ਚੱਲ ਰਹੀਆਂ, ਉਹਨਾਂ ਦਾ ਇੱਕ ਜਿਹੜਾ ਨਿਤਾਰਾ ਤਾਂ ਇਹ ਹੋ ਸਕਦਾ, ਨਿਪਟਾਰਾ ਉਹਨਾਂ ਦਾ ਇਹ ਹੋ ਸਕਦਾ ਕਿ ਮੈਂ ਚੋਣਾਂ 'ਚ ਖੜਾ ਹੋਵਾਂ, ਜੇ ਗਿੱਦੜਬਾਹੇ ਦੀ ਸੀਟ ਤੋਂ ਮੈਂ ਜਿੱਤ ਜਾਣਾ ਤੇ ਕਿਤੇ ਨਾ ਕਿਤੇ ਇੱਕ ਬੂਮ ਮਿਲੇਗਾ ਮੇਰੇ ਮੇਰੀ ਜਿਹੜੀ ਆ ਧਿਰ ਆ ਇਹਨੂੰ। ਸੋ ਇਹਦੇ ਤੇ ਜਿਹੜਾ ਖੈਰ ਹਜੇ ਕੁਝ ਸਪਸ਼ਟਤਾ ਦੇ ਨਾਲ ਸਾਹਮਣੇ ਨਹੀਂ ਕਿ ਕੀ ਉਹਨਾਂ ਨੇ ਗਿੱਦੜਬਾਹੇ ਦੀ ਚੋਣ ਲੜਨੀ ਆ ਜਾਂ ਨਹੀਂ ਲੜਨੀ, ਪਰ ਸੰਕੇਤ ਜਿਹੜੇ ਆ ਉਹ ਮਿਲ ਰਹੇ ਨੇ। ਪੰਥਕ ਸਿਆਸਤ ਦੀ ਗੱਲ ਕਰ ਰਹੇ ਹਾਂ ਤੇ ਜੇਕਰ ਆਪਾਂ ਵੇਖੀਏ ਦੂਸਰੇ ਪਾਸੇ, ਕਿਉਂਕਿ ਹਮੇਸ਼ਾ ਆਪਾਂ ਗੱਲ ਕਰਦੇ ਹਾਂ ਕਿ ਪੰਥਕ ਸਿਆਸਤ ਦੇ ਵਿੱਚ ਇਸ ਸਮੇਂ ਤਿੰਨ ਧਿਰਾਂ ਬਣ ਚੁੱਕੀਆਂ ਨੇ, ਦੋ ਹੀ ਕਹਿ ਲਓ ਮੋਸਟਲੀ, ਕਿਉਂਕਿ ਅਕਾਲੀ ਦਲ ਨੂੰ ਤਾਂ ਲੋਕੀ ਜ਼ਿਆਦਾਤਰ ਤਾਂ ਇਕੱਠੇ ਕਰਕੇ ਹੀ ਵੇਖਦੇ ਨੇ, ਚਾਹੇ ਬਾਗੀ ਵੀ ਨੇ ਚਾਹੇ ਦੂਸਰੇ ਵੀ ਨੇ, ਪਰ ਆਬਵੀਅਸਲੀ ਜਿਹੜੇ ਬਾਗੀ ਅਕਾਲੀ ਦਲ ਆ ਉਹਨਾਂ ਦੇ ਵੱਲੋਂ ਜਿਹੜੇ ਵਡਾਲਾ ਸਾਹਿਬ ਨੂੰ ਮੋਹਰੇ ਲਾ ਕੇ ਕੋਸ਼ਿਸ਼ ਤਾਂ ਕੀਤੀ ਜਾ ਰਹੀ ਆ ਆਪਣੇ ਆਪ ਨੂੰ ਅੱਡ ਕਰਨ ਦੀ। ਕੱਲ ਵੀ ਜਿਹੜੇ ਆ ਰਖੜਾ ਸਾਹਿਬ ਦੀ ਦੱਸਦੇ ਉੱਥੇ ਆਫਿਸ ਦੇ ਵਿੱਚ ਮੀਟਿੰਗ ਵੀ ਹੋਈ ਆ, ਉਸੇ ਮੀਟਿੰਗ ਤੋਂ ਬਾਅਦ ਆ ਕੇ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਆ ਕਿ ਜਿਹੜਾ ਬੰਦੀ ਸਿੰਘਾਂ ਨੂੰ ਤੇ nsa ਜਿਨ੍ਹਾਂ ਦੇ ਉੱਤੇ ਲੱਗਾ ਉਹਨਾਂ ਨੂੰ ਅੱਡ ਨਹੀਂ ਕਰਨਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਾਂ ਸੁਖਬੀਰ ਬਾਦਲ ਉਹਨਾਂ ਦੇ ਵੱਲੋਂ। ਸੋ ਤੇ ਜਿਹੜੀ ਦੂਜੀ ਧਿਰ ਆ bhai amritpal singh ਉਹਨਾਂ ਵਾਲੀ, ਸਰਬਜੀਤ ਸਿੰਘ ਖਾਲਸਾ ਆਪਣੇ ਆਪ ਨੂੰ ਉਹਨਾਂ ਦੇ ਨਾਲ ਹਮੇਸ਼ਾ ਜੋੜ ਕੇ ਦੇਖਦੇ ਨੇ ਤੇ ਇਕੱਠੇ ਉਹਨਾਂ ਦੇ ਜਿਹੜਾ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਤੇ ਸਰਬਜੀਤ ਸਿੰਘ ਖਾਲਸਾ ਵੱਲੋਂ ਜਿੰਨੀਆਂ ਵੀ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ ਇਕੱਠੇ ਕੀਤੀਆਂ ਜਾ ਰਹੀਆਂ ਨੇ। ਤੇ ਆਪਾਂ ਇਹ ਜਾਣਦੇ ਹਾਂ ਕਿ ਡਿਬਰੂਗੜ੍ਹ ਦੇ ਵਿੱਚ ਇਕੱਲੇ ਭਾਈ ਅੰਮ੍ਰਿਤਪਾਲ ਨਹੀਂ, ਨਾਲ ਜਿਹੜੇ ਆ ਹੋਰ ਵੀ ਮੇਰਾ ਖਿਆਲ ਆਲ ਟੁਗੇਦਰ ਨੌ ਜਾਣੇ ਨੇ ਇਹ, ਤੇ ਉਹਨਾਂ ਦੇ ਵਿੱਚ ਇੱਕ ਵੱਡਾ ਨਾਮ dalji kalsi ਦਾ ਵੀ ਆ। ਸੋ ਹੁਣ dalji kalsi ਉਹਨਾਂ ਦੇ ਵੱਲੋਂ ਵੀ Punjab and Haryana high court ਦੇ ਵਿੱਚ ਮੂਵ ਕੀਤਾ ਗਿਆ। ਉਹਨਾਂ ਦੇ ਵਕੀਲਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਇੱਕ ਤਾਂ ਜਿਹੜੀ ਆ nsa ਆ ਉਹ ਤਿੰਨ ਤਿੰਨ ਮਹੀਨੇ ਕਰਕੇ ਵਧਾਈ ਜਾਂਦੀ ਆ, ਸਾਲ ਨਹੀਂ ਵਧਾ ਸਕਦੇ ਤੁਸੀਂ ਉਹਦਾ। ਸੋ ਇਹਦੇ ਚੱਲਦੇ ਇਸ ਦੇ ਚੱਲਦੇ ਆ ਉਹ ਵੈਸੇ ਹੀ ਇੱਕ ਦੋ ਮਹੀਨੇ ਉਹਦੀ ਮਿਆਦ ਲੰਘ ਚੁੱਕੀ ਆ ਤੇ ਇਹ ਇਦਾਂ ਇਹ ਗਲਤ ਹੈ, ਤੁਸੀਂ ਸਾਲ ਨਹੀਂ ਵਧਾ ਸਕਦੇ ਉਹਦਾ। ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਜਿਹੜਾ ਇਹਨਾਂ ਦਾ dalji kalsi ਉਹਨਾਂ ਦਾ ਇਹ ਕਹਿਣਾ ਕਿ ਨਾ ਤਾਂ ਮੇਰਾ ਅਜਨਾਲੇ ਵਾਲੀ ਘਟਨਾ ਦੇ ਨਾਲ ਕੋਈ ਸੰਬੰਧ ਹੈ, ਨਾ ਹੀ ਕਿਸੇ ਹੋਰ ਦੇ ਨਾਲ ਹੈ। ਤੇ ਜਿਹੜਾ ਇਹ ਕਿਹਾ ਜਾਂਦਾ ਕਿ ਸੋਸ਼ਲ ਮੀਡੀਆ ਉੱਤੇ ਜਿਹੜੀਆਂ ਪੋਸਟਾਂ ਕੀਤੀਆਂ ਜਾਂਦੀਆਂ, ਉਹ ਤਾਂ ਜੇ ਕੋਈ ਬਾਹਰ ਬੈਠੇ ਲੋਕ ਜੇ ਕੋਈ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਰਹੇ ਨੇ ਤੇ ਉਹਦੇ ਵਿੱਚ ਇਹਨਾਂ ਦਾ ਤਾਂ ਕੋਈ ਲੈਣਾ ਦੇਣਾ ਨਹੀਂ, ਇਹ ਕੀ ਕਰ ਸਕਦੇ ਆ, ਤਾਂ ਜੇਲ੍ਹ ਦੇ ਵਿੱਚ ਬੈਠੇ ਨੇ। ਅੱਛਾ, ਇਹ ਗੱਲ ਪਹਿਲਾਂ ਵੀ ਆਈ ਸੀ ਜਦੋਂ bhai amritpal singh ਉਹਨਾਂ ਦੇ ਜਿਹੜੀ ਆ ਉਹਨਾਂ ਦੀ nsa ਨੂੰ ਚੈਲੰਜ ਕੀਤਾ ਗਿਆ, ਉਦੋਂ ਵੀ ਜਿਹੜੀ ਇਹ ਗੱਲ ਸਾਹਮਣੇ ਆਈ ਸੀ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਜਿਹੜਾ bhai amritpal singh ਉਹਨਾਂ ਦੀ ਧਿਰ ਦੇ ਵੱਲੋਂ ਜਿਹੜੇ ਜਿਨ੍ਹਾਂ ਨੇ Punjab and Haryana high court ਦੇ ਵਿੱਚ ਰਿਟ ਕੀਤੀ ਸੀ ਕਿ ਜਿਹੜੇ ਵੀ ਪਹਿਲੀ ਗੱਲ ਤਾਂ ਇੰਡੀਆ ਕੋਈ ਇੰਨਾ ਕਮਜ਼ੋਰ ਮੁਲਕ ਨਹੀਂ ਹੈਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਪਾਈ ਕੋਈ ਪੋਸਟ ਜਿਹੜੀ ਆ ਉਹਦੇ ਚੱਲਦਿਆਂ ਕੋਈ ਪ੍ਰੋਬਲਮ ਖੜੀ ਹੋ ਜਾਵੇ। ਤੇ ਨਾਲੇ ਜੇਕਰ ਭਾਈ ਅੰਮ੍ਰਿਤਪਾਲ ਹੋਣੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਜੇਕਰ ਬਾਕੀ ਲੋਕ ਜਿਹੜੇ ਬਾਹਰੋਂ ਬੈਠੇ ਕੋਈ ਪੋਸਟਾਂ ਕਰ ਦਿੰਦੇ ਨੇ, ਕੋਈ ਟਵੀਟ ਕਰ ਦਿੰਦੇ ਨੇ, ਤੇ ਉਹਦੇ ਵਿੱਚ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਤੁਸੀਂ ਉਹਨਾਂ ਨੂੰ ਦੇਖੋ ਉਹਨਾਂ ਦਾ ਤੁਸੀਂ ਕੀ ਹੱਲ ਕਰਨਾ। ਸੋ ਇਹ ਹੁਣ ਇਹਨਾਂ ਨੇ ਵੀ ਵੱਖਰੇ ਤੌਰ ਤੇ ਜਿਹੜੀ ਆ dalji kalsi ਉਹਨਾਂ ਨੇ ਵੀ Punjab and Haryana high court ਦੇ ਵਿੱਚ ਇਹਨਾਂ ਦੇ ਵੱਲੋਂ ਮੂਵ ਕੀਤਾ ਗਿਆ। ਪਹਿਲਾਂ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਇਹ ਜਿਹੜੀ ਆ ਚੋਣ ਲੜਨਗੇ, ਜਿਮਨੀ ਚੋਣ ਲੜਨਗੇ ਜਿਹੜੀ ਆਪਣੀ ਡੇਰਾ ਬਾਬਾ ਨਾਨਕ ਦੀ। ਗਿੱਦੜਬਾਹੇ ਦੀ ਜਿਹਦੀ ਆਪਾਂ ਗੱਲ ਕੀਤੀ ਆ, ਉੱਥੋਂ ਡਿਬਰੂਗੜ੍ਹ ਦੇ ਵਿੱਚੋਂ ਜਿਹੜੇ ਆਪਣੇ ਹੈਗੇ ਨੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਬਾਜੇ ਕੇ ਕਿਹਾ ਜਾਂਦਾ, I think Bhai Bhagwant Singh ਹੁਣੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਕਿਹਾ ਜਾ ਚੁੱਕਾ ਕਿ ਗਿੱਦੜਬਾਹੇ ਦੀ ਜਿਹੜੀ ਆ ਜਿਮਨੀ ਚੋਣ ਦੇ ਵਿੱਚ ਉਹ ਭਾਗ ਲੈਣਗੇ। ਨਾਲ ਦੀ ਨਾਲ ਇੱਕ ਹੋਰ ਸਿੰਘ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਉਹ ਇੱਕ ਜਿਹੜੀ ਆ ਹੋਰ ਜਿਮਨੀ ਚੋਣ ਦੇ ਵਿੱਚ ਉਹ ਵੀ ਭਾਗ ਲੈਣ ਜਾ ਰਹੇ ਨੇ, ਬਰਨਾਲੇ ਵਾਲੀ ਜਿਹੜੀ ਮੀਤ ਹੇਰ ਸਾਹਿਬ ਦੀ ਸੀਟ ਖਾਲੀ ਹੋਈ ਆ। ਸੋ ਇਸ ਕਰਕੇ ਜਿਹੜਾ ਹੁਣ ਦੇਖਦੇ ਹਾਂ, ਵੈਸੇ ਤਾਂ ਹਜੇ ਉਸ ਪਟੀਸ਼ਨ ਤੇ ਵੀ ਕੋਈ ਖਾਸ ਜਿਹੜੀ ਆ ਚੀਜ਼ ਸਾਹਮਣੇ ਨਹੀਂ ਆਈ। ਇਹਦੇ ਵਿੱਚ ਜਿਹੜੀਆਂ ਖਬਰਾਂ ਮੈਂ ਸੁਣੀਆਂ ਕਿ ਜਿਹੜੀ dalji kalsi ਉਹਨਾਂ ਦੀ ਪਟੀਸ਼ਨ ਦੇ ਉੱਤੇ ਕੇਂਦਰ ਨੂੰ ਤੇ ਪੰਜਾਬ ਸਰਕਾਰ ਨੂੰ ਜਿਹੜਾ ਨੋਟਿਸ ਕੱਢ ਦਿੱਤੇ ਗਏ ਆ ਕਿ ਤੁਸੀਂ ਆ ਕੇ ਜਵਾਬ ਦਿਓ ਇਹਨਾਂ ਗੱਲਾਂ ਦਾ। ਅਠਾਰਾਂ ਸੈਪਟੈਂਬਰ ਨੂੰ ਜਿਹੜੀ ਆ ਦੁਬਾਰਾ ਹੀਅਰਿੰਗ ਹੋਣੀ ਆ। ਸੋ ਬਾਕੀ ਬਹੁਤ ਸਾਰੀਆਂ ਗੱਲਾਂ ਨੇ ਜੀ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਟਿਕਟੌਕ ਤੇ ਉਹਦਾ ਫੋਲੋ ਜ਼ਰੂਰ ਕਰ ਲਿਓ।